ਪੈਟਰੋਲ ਪੰਪ ਤੋਂ ਲੱਖਾਂ ਰੁਪਏ ਦੀ ਲੁੱਟ ਖੋਹ ਕਰਨ ਦੀ ਪੁਲਿਸ ਪਾਰਟੀ ਨੇ ਸੁਲਝਾਈ ਗੁੱਥੀ। ਪੈਟਰੋਲ ਪੰਪ ਦੇ ਸੇਲਜ਼ਮੈਨ ਨੇ ਆਪਣੇ ਇੱਕ ਸਾਥੀ ਨਾਲ ਮਿਲ ਕੇ ਵਾਰਦਾਤ ਨੂੰ ਦਿੱਤਾ ਸੀ ਅੰਜਾਮ। ਪੁਲਿਸ ਪਾਰਟੀ ਨੇ ਬਰੀਕੀ ਨਾਲ ਜਾਂਚ ਪੜਤਾਲ ਕਰਦੇ ਹੋਏ ਪੈਟਰੋਲ ਪੰਪ ਦੇ ਸੇਲਜ਼ਮੈਨ ਨੂੰ ਕੀਤਾ ਕਾਬੂ ਤਾਂ ਦੱਸਿਆ ਕਿਵੇਂ ਦਿੱਤਾ ਵਾਰਦਾਤ ਨੂੰ ਅੰਜਾਮ। ਥਾਣਾ ਮੁਖੀ ਅਭਿਨਵ ਚੌਹਾਨ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਣਕਾਰੀ। ਹਲਕਾ GURUHARSAHAI ਦੇ ਅਧੀਨ ਆਉਂਦੇ ਪਿੰਡ ਜੀਵਾਂ ਰਾਈ ਵਿਖੇ ਗੁਰੂ ਨਾਨਕ ਫਿਲਿੰਗ ਸਟੇਸ਼ਨ ਤੋਂ ਪੈਟਰੋਲ ਪੰਪ ਦੇ ਹੀ ਸੇਲਜ਼ਮੈਨ ਨੇ ਆਪਣੇ ਸਾਥੀ ਨਾਲ ਮਿਲ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੀ ਪੁਲਿਸ ਪਾਰਟੀ ਵੱਲੋਂ ਬਰੀਕੀ ਨਾਲ ਜਾਂਚ ਪੜਤਾਲ ਕਰਦੇ ਹੋਏ ਚੌਵੀ ਘੰਟਿਆਂ ਦੇ ਵਿੱਚ ਗੁੱਥੀ ਨੂੰ ਸੁਲਝਾਉਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਸਾਂਝਾ ਕਰਦੇ ਹੋਏ ਥਾਣਾ ਮੁਖੀ ਅਭਿਨਵ ਚੌਹਾਨ ਨੇ ਦੱਸਿਆ ਕਿ ਪੁਲਿਸ ਪਾਰਟੀ ਵੱਲੋਂ ਜਦ ਮੌਕੇ ਤੇ ਪਹੁੰਚ ਕੇ ਸਾਰੀ ਘਟਨਾ ਬਾਰੇ ਜਾਇਜ਼ਾ ਲਿਆ ਗਿਆ ਤਾਂ ਉਹਨਾਂ ਨੂੰ ਸ਼ੱਕ ਹੋਇਆ ਕਿ ਇਸ ਘਟਨਾ ਨੂੰ ਅੰਜਾਮ ਦੇਣ ਵਾਲਾ ਜੋ ਸੇਲਜ਼ਮੈਨ ਉੱਥੇ ਰਾਤ ਤੇ ਡਿਊਟੀ ਦੇ ਰਿਹਾ ਸੀ, ਉਸ ਦਾ ਕਿਤੇ ਹੱਥ ਨਾ ਹੋਵੇ, ਜਿਸ ਤੋਂ ਉਹਨਾਂ ਨੇ ਪੁੱਛਗਿੱਛ ਕੀਤੀ ਤਾਂ ਉਸਨੇ ਦੱਸਿਆ ਕਿ ਉਸਨੇ ਕੁਤਬਗੜ੍ਹ ਭਾਟਾ ਦੇ ਇੱਕ ਆਪਣੇ ਸਾਥੀ ਗੁਰਮੀਤ ਨਾਮ ਦੇ ਵਿਅਕਤੀ ਨਾਲ ਮਿਲ ਕੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਸੀ। ਉਸਨੇ ਪੁਲਿਸ ਨੂੰ ਇਹ ਵੀ ਦੱਸਿਆ ਉਸ ਤੇ ਲੱਖਾਂ ਰੁਪਏ ਦਾ ਕਰਜ਼ਾ ਹੈ, ਜਿਸ ਦੇ ਚਲਦਿਆਂ ਉਸ ਕੋਲੋਂ ਇਹ ਗਲਤੀ ਹੋਈ ਹੈ, ਜਿਸ ਨੂੰ ਕਬੂਲ ਕਰਦੇ ਹੋਏ ਉਸਨੇ ਆਪਣਾ ਸਾਰਾ ਗੁਨਾਹ ਕਬੂਲ ਕਰ ਲਿਆ ਹੈ। ਥਾਣਾ ਮੁਖੀ ਨੇ ਦੱਸਿਆ ਕਿ ਉਸ ਵਿਅਕਤੀ ਤੋਂ ਹਜ਼ਾਰਾਂ ਰੁਪਏ ਦੀ ਰਿਕਵਰੀ ਹੋ ਗਈ ਹੈ ਅਤੇ ਬਾਕੀ ਬਕਾਇਆ ਰਾਸ਼ੀ ਵੀ ਜਲਦੀ ਹੀ ਬਰਾਮਦ ਹੋ ਜਾਵੇਗੀ। ਉਹਨਾਂ ਨੇ ਦੱਸਿਆ ਕਿ ਗੁਰੂ ਨਾਨਕ ਫਿਲਿੰਗ ਸਟੇਸ਼ਨ ਤੇ ਲੱਗੇ ਹੋਏ ਡੀਵੀਆਰ ਉਸ ਨੂੰ ਉਕਤ ਦੋਨਾਂ ਚੋਰਾਂ ਵੱਲੋਂ ਨੇੜੇ ਦੀ ਵਗਦੀ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ ਸੀ, ਜਿਸ ਨੂੰ ਜਲਦੀ ਬਰਾਮਦ ਕਰ ਲਿਆ ਜਾਵੇਗਾ। ਥਾਣਾ ਮੁਖੀ ਨੇ ਦੱਸਿਆ ਕਿ ਉਕਤ ਆਰੋਪੀਆਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਵਾਇਆ ਜਾਵੇਗਾ ਅਤੇ ਉਹਨਾਂ ਤੋਂ ਬਰੀਕੀ ਨਾਲ ਹੋਰ ਵੀ ਪੁੱਛਗਿੱਛ ਕੀਤੀ ਜਾਵੇਗੀ। ਫਿਲਹਾਲ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਸਾਨੂੰ ਬਿਆਨ ਲਿਖਾਇਆ ਸੀਗਾ ਜੀ ਸੋਹਣ ਲਾਲ ਪੁੱਤਰ ਲక్ష్ਮਣ ਵਾਸੀ ਜੀਵਾ ਰਾਈ ਨੇ ਕਿ ਇਹਨਾਂ ਦਾ ਇੱਕ ਪੈਟਰੋਲ ਪੰਪ ਹੈ ਜੋ ਕਿ ਭਾਰਤ ਪੈਟਰੋਲੀਅਮ ਦੇ ਨਾਂ ਤੇ ਹੈ। ਉਹਨਾਂ ਦੇ ਉੱਤੇ ਇੱਕ ਮੁਲਾਜ਼ਮ ਸੀਗਾ ਜਿਹੜਾ ਕਿ ਉਹਨਾਂ ਦੇ ਵੀਹ ਬਾਈ ਸਾਲ ਤੋਂ ਨੌਕਰੀ ਕਰਦਾ। ਉਹਦਾ ਨਾਂ ਹੈ ਦਿਨੇਸ਼ ਕੁਮਾਰ ਪੁੱਤਰ ਦੇਵੀ ਸ਼ਰਨ ਵਾਸੀ ਪੁਰਬੇਲਾ ਰਾਏਗੜ੍ਹ, ਜ਼ਿਲ੍ਹਾ ਪ੍ਰਤਾਪਗੜ੍ਹ, ਯੂਪੀ ਤੋਂ। ਵੀ ਇਹਨੇ ਜਿਹੜਾ ਸਾਡੀ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਜਿਹੜੀ ਹੈਗੀ ਆ ਸਾਡਾ ਕੈਸ਼ ਜਿਹੜਾ ਪਿਆ ਸੀਗਾ, ਉਹਨੂੰ ਇੱਕ ਪੂਰਾ ਵਿਉਂਤ ਬਣਾ ਕੇ ਤੇ ਚੋਰੀ ਕੀਤਾ ਹੈ, ਜਿਸ ਤੇ ਅਸੀਂ ਮੁਕੱਦਮਾ ਰਜਿਸਟਰ ਕਰਕੇ ਤੇ ਜਦੋਂ ਉਹਦੀ ਇਨਵੈਸਟੀਗੇਸ਼ਨ ਕੀਤੀ ਤੇ ਸਾਨੂੰ ਪਤਾ ਲੱਗਿਆ ਵੀ ਇਹ ਦਿਨੇਸ਼ ਕੁਮਾਰ ਦੇ ਨਾਲ ਇੱਕ ਗੁਰਮੀਤ ਸਿੰਘ ਉਰਫ ਸੋਨੂ ਪੁੱਤਰ ਕਰਤਾਰ ਸਿੰਘ ਵਾਸੀ ਕੁਤਬਗੜ੍ਹ ਭਾਟਾ ਜਿਹੜਾ ਉਹਦੇ ਨਾਲ ਸ਼ਮੂਲੀਅਤ ਵਿੱਚ ਸੀਗਾ, ਜਿਹਨੇ ਕਿ ਇਹ ਦੋਵਾਂ ਅ, ਦੋਵਾਂ ਨੇ ਰਲ ਕੇ ਤੇ ਪੰਪ ਦੇ ਵਿੱਚ ਜਿਹੜਾ ਪੈਸਾ ਸੀਗਾ ਤੇ ਉਹਦੀ ਚੋਰੀ ਕੀਤੀ ਸੀ। ਤੇ ਅਸੀਂ ਇਹ ਦੋਵੇਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਤੋਂ ਸਾਨੂੰ ਪੰਜਾਹ ਹਜ਼ਾਰ ਰੁਪਏ ਦੀ ਇੱਕ ਦੀ ਰਿਕਵਰੀ ਹੋਈ ਹੈ ਔਰ ਪਚਾਸੀ ਹਜ਼ਾਰ ਰੁਪਏ ਦੀ ਇੱਕ ਰਿਕਵਰੀ ਹੋਈ ਹੈ।
ਟੋਟਲ ਅਮਾਉਂਟ ਜਿੱਦਾਂ ਉਹ ਪੰਜ ਲੱਖ ਦੱਸ ਰਹੇ ਸੀ, ਤੇ ਕੀ ਨਿਕਲ ਕੇ ਆਇਆ, ਕਿੰਨੀ ਅਮਾਉਂਟ ਸੀ ਸਰ?
ਨਹੀਂ, ਇਹ ਸਾਨੂੰ ਜਿਹੜੀ ਹੈ ਉਹ ਕਿਉਂਕਿ ਉਹਨਾਂ ਨੂੰ ਪਹਿਲਾਂ ਕਲੀਅਰ ਨਹੀਂ ਸੀਗਾ, ਉਹਨਾਂ ਨੇ ਕਿਹਾ ਪੰਜ ਲੱਖ ਰੁਪਏ ਦੀ ਜਿਹੜੀ ਪੇਮੈਂਟ ਆ ਉਹ ਅਸੀਂ ਕਰਨੀ ਸੀਗੀ, ਲੇਕਿਨ ਜਦੋਂ ਉਹਨਾਂ ਨੇ ਆਪਦੇ ਸਾਰੇ ਵੈਰੀਫਾਈ ਕੀਤੇ ਆ ਤੇ ਉਹ ਉਹਨਾਂ ਨੇ ਤਿੰਨ ਲੱਖ ਵੀਹ ਹਜ਼ਾਰ ਰੁਪਈਆ ਦੱਸਿਆ ਕਿ ਸਾਡਾ ਤਿੰਨ ਲੱਖ ਵੀਹ ਹਜ਼ਾਰ ਹੈ। ਉਹਦੇ ਵਿੱਚ ਵੀ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿਉਂਕਿ ਜਿਹੜਾ ਦਿਨੇਸ਼ ਕੁਮਾਰ ਹੈ, ਉਹ ਇਹ ਦੱਸ ਰਿਹਾ ਵੀ ਅਸੀਂ ਜਿਹੜੀ ਪੇਮੈਂਟਸ ਹੈਗੀਆਂ ਨੇ, ਉਹਦੇ ਕੁਝ ਆਪਣਾ ਕ੍ਰੈਡਿਟ ਕਾਰਡ ਦੀਆਂ ਪੇਮੈਂਟਸ ਵੀ ਕੀਤੀਆਂ ਨੇ ਉਹਦੇ ਵਿੱਚੋਂ, ਤੇ ਅਲੱਗ-ਅਲੱਗ ਚੀਜ਼ਾਂ ਦੀ ਉਹਨੇ ਪੇਮੈਂਟ, ਕਿਤੇ ਕੈਸ਼ ਦੇਣਾ ਸੀਗਾ, ਉਹ ਵੀ ਦਿੱਤਾ, ਤੇ ਉਹਦੀ ਵੀ ਅਸੀਂ ਰਿਕਵਰੀ ਜਲਦ ਤੋਂ ਜਲਦ ਕਰਾਵਾਂਗੇ।
सर, दोनों आरोपी गिरफ्तार ਨੇ?
ਦੋਨੋਂ ਆਰੋਪੀ ਆਰੋਪੀ ਗ੍ਰਿਫਤਾਰ ਨੇ ਤੇ ਜਿਨ੍ਹਾਂ ਨੂੰ ਅਸੀਂ ਕੱਲ੍ਹ ਨੂੰ ਪੇਸ਼ ਅਦਾਲਤ ਕਰਕੇ ਤੇ ਰਿਮਾਂਡ ਲਵਾਂਗੇ ਤੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ। ਡੀਵੀਆਰ ਵੀ ਚੋਰੀ ਕੀਤਾ ਹੋਇਆ, ਲੇਕਿਨ ਜੋ ਇਹਨਾਂ ਨੇ ਦੱਸਣ ਮੁਤਾਬਕ ਹੈਗਾ ਵੀ ਇੱਕ ਨ- ਕੋਈ ਨਹਿਰ ਜਾਂਦੀ ਸੀਗੀ ਤੇ ਉਹਦੇ ਵਿੱਚ ਸਿੱਟਿਆ। ਉਹਦੀ ਵੀ ਰਿਕਵਰੀ ਕਰਾਉਣ ਦੀ ਕੋਸ਼ਿਸ਼ ਕਰਾਂਗੇ ਵੀ ਉੱਥੋਂ ਕਿਤੇ ਪਾਣੀ ਵਿੱਚੋਂ ਡੀਵੀਆਰ ਨਿਕਲ ਆਉਂਦਾ ਤਾਂ।
हाँ दिनेश, क्या कहना चाहेगा जो तूने चोरी की है, तेरा साथी भी एक है, तू जैसे बता रहा है बीस बाईस साल हो गए इस फर्म में काम करते को।
हाँ जी, हाँ जी।
ऐसी क्या मजबूरी आ गई तेरी जो चोरी करनी पड़ी?
मजबूरी की सर, मजबूरी तो बहुत थी सर, पैसे की बहुत प्रॉब्लम थी।
हम्म।
बस गलत कदम चक्का गया बस सर बस।
कैसे दिमाग में आया कि आज ही ये क- वारदात को अंजाम देना है, कि पहले से कोई तैयारी बना-
नहीं, कोई पहले से कोई नहीं तैयारी थी सर, ये तो बस पता नहीं दिमाग ही है सर, होनी थी जो हो गई, बस गलती कर गया मैं बस सर।
और जो तेरा साथी है वो कब से तेरे कांटेक्ट में है, कब से टच में है?
नहीं, टच में तो सर अपने मतलब अ, इनका हमारा मतलब वैसे सामान वामान के धंधा मतलब है जो टेंट हाउस हो उसका सामान।
हम्म।
तो पार्टनर थे ये।
पार्टनर, इस चोरी में पार्टनर था?
नहीं, उसमें सामान में जो हमारा इनका वो है जो तोप भट्टियाँ
हम्म, हम्म।
ऐसे सामान में तभी से हमारी इनकी जान पहचान हुई थी।
अच्छा जी।
सर, लेकिन गलती तो बड़ी कर गया, गलती तो नहीं, ऐसा पहले ना सर, अब कभी ऐसा
पहले भी कभी ऐसे पेट्रोल पंप पे चोरी एक वो डीवीआर था, वो कहाँ है?
D V R?
हाँ, जिसमें वो सारी फुटेज आ रही थी।
D V R sir, D V R तो भी इनको पता है।